ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਵੋਟਰ ਦਿਵਸ ਮਨਾਇਆ ਗਿਆ। ਇਸ ਮੌਕੇ ਐਸਡੀਐਮ ਫਿਲੌਰ ਅਮਨਪਾਲ ਸਿੰਘ ਨੇ ਸ਼ਿਰਕਤ ਕੀਤੀ। ਇਸ ਮੌਕੇ ਸਕੂਲੀ ਵਿਦਿਆਰਥੀਆਂ ਵੱਲੋਂ ਸਵੀਪ ਪੇਂਟਿੰਗ ਮੁਕਾਬਲੇ ਕਰਵਾਏ ਗਏ ਅਤੇ ਸਹੁੰ ਚੱਕ ਸਮਾਗਮ ਕਰਵਾਇਆ ਗਿਆ। ਪਹਿਲੇ, ਦੂਜੇ ਅਤੇ ਤੀਸਰੇ ਸਥਾਨ ਤੇ ਜੇਤੂ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਸਕੂਲ ਪ੍ਰਿੰਸੀਪਲ ਕਮ ਨੋਡਲ ਅਫਸਰ ਸਰਦਾਰ ਸਤਿੰਦਰਪਾਲ ਸਿੰਘ ਨੇ ਅਤੇ ਐਸਡੀਐਮ ਫਿਲੌਰ ਸਰਦਾਰ ਅਮਨਪਾਲ ਸਿੰਘ ਨੇ ਵਿਦਿਆਰਥੀਆਂ ਨੂੰ ਸਵੀਪ ਦੀ ਮਹੱਤਤਾ ਬਾਰੇ ਦੱਸਿਆ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੀ ਵੋਟ ਦਾ ਨਿਰਵਾਹ ਬਿਨਾਂ ਲੋਭ ਲਾਲਚ ਦੇ ਕਰਨਾ ਚਾਹੀਦਾ ਹੈ।
ਮੈਂ ਆਪਣੀ ਵੋਟ ਮੈਂ ਆਪਣੀ ਵੋਟ ਬਿਨਾਂ ਕਿਸੇ ਲੋਭ ਦਾ ਨਿਰਵਾਹ ਕਰਾਂਗਾ। ਇਸ ਦਾ ਨਿਰਵਾਹ ਕਰਾਂਗਾ। ਇਹ ਮੇਰਾ ਇਹ ਮੇਰਾ ਵੋਟਰ ਦਿਵਸ ਤੇ ਪ੍ਰਣ ਹੈ। ਵੋਟਰ ਦਿਵਸ ਤੇ ਪ੍ਰਣ ਹੈ।
ਅੱਜ ਪੱਚੀ ਜਨਵਰੀ ਦੋ ਹਜ਼ਾਰ ਚੌਵੀ ਨੈਸ਼ਨਲ ਵੋਟਰਸ ਡੇ ਹੈ। ਮੈਂ ਇਸ ਵੋਟਰਸ ਦਿਵਸ ਦੇ ਉੱਪਰ ਸਾਰੇ ਹੀ ਫਿਲੌਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਇਸ ਦੇ ਨਾਲ ਹੀ ਮੈਂ ਉਹਨਾਂ ਨੂੰ ਕੱਲ੍ਹ ਆਉਣ ਵਾਲੇ ਪਝੱਤਰਵੇਂ ਗਣਤੰਤਰ ਦਿਵਸ ਦੀ ਵੀ ਵਧਾਈ ਦਿੰਦਾ ਤੇ ਨਾਲ ਹੀ ਇਹ ਸੰਦੇਸ਼ ਹੈ ਮੇਰਾ ਸਾਰੇ ਹੀ ਫਿਲੌਰ ਵਾਸੀਆਂ ਨੂੰ, ਸਾਰੇ ਹੀ ਫਿਲੌਰ ਦੇ ਵੋਟਰਾਂ ਨੂੰ, ਖਾਸ ਕਰਕੇ ਨੌਜਵਾਨ ਵੋਟਰ ਜਿਨ੍ਹਾਂ ਨੇ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਪਹਿਲੀ ਵਾਰੀ ਇਸ ਵਾਰ ਵੋਟ ਦੇ ਅਧਿਕਾਰ ਦੀ ਵਰਤੋਂ ਕਰਨੀ ਹੈ, ਕਿ ਉਹ ਇਹਨਾਂ ਚੁਣਾਵਾਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਤੇ ਇਸ ਨੂੰ ਤਿਉਹਾ- ਤਿਉਹਾਰ ਦੀ ਤਰ੍ਹਾਂ ਅਪਣਾਉਣ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣੇ ਆਪ ਦੇ ਅਧਿਕਾਰ ਦੀ ਵਰਤੋਂ ਕਰਨ। Thank you.
ਅੱਜ ਪੱਚੀ ਜਨਵਰੀ ਵੋਟਰ ਦ- ਦਿਵਸ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਮਨਾਇਆ ਗਿਆ। ਇਸ ਵਿੱਚ ਵਿਸ਼ੇਸ਼ ਤੌਰ ਤੇ ਐਸਡੀਐਮ ਫਿਲੌਰ ਸਰਦਾਰ ਅਮਨਪਾਲ ਸਿੰਘ ਜੀ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਦੋ ਈਵੈਂਟਸ ਜਿਹੜੀਆਂ ਉਹ ਅਸੀਂ ਕਰਾਈਆਂ ਵਾ। ਇੱਕ ਜਿਹੜੀ ਹੈ ਪੇਂਟਿੰਗ ਕੰਪੀਟੀਸ਼ਨ ਹੈ, ਉਹਦੇ ਵਿੱਚ ਬੱਚਿਆਂ ਨੇ ਭਾਗ ਲਿਆ ਤੇ ਦੂਸਰਾ ਅਸੀਂ ਓਥ ਸੈਰਾਮਨੀ ਕੀਤੀ ਕਿ ਬੱਚੇ ਜਿਹੜੇ ਯੰਗ ਵੋਟਰ ਆ, ਉਹ ਆਪਣੀ ਵੋਟ ਬਣਾਉਣਗੇ ਤੇ ਆਪਣੀ ਵੋਟ ਦਾ ਨਿਰਵਾਹ ਕਿਸੇ ਬਿਨਾਂ ਲੋਭ ਲਾਲਚ, ਜਾਤੀ ਜਾਤ ਪਾਤ, ਧਰਮ ਤੋਂ ਉੱਠ ਕੇ ਉੱਪਰ ਜਿਹੜੇ ਆ ਹੈ ਵੋਟ ਦਾ ਨਿਰਵਾਹ ਕਰਨਗੇ। ਇਹ ਉਹਨਾਂ ਨੇ ਅੱਜ ਪ੍ਰਣ ਕੀਤਾ ਸਾਰੇ ਵਿਦਿਆਰਥੀਆਂ ਨੇ, ਜਿਹੜੇ ਵੀ ਅਠਾਰਾਂ ਸਾਲ ਦੇ ਹੋ ਚੁੱਕੇ ਆ, ਤੇ ਅੱਜ ਇਹ ਵੋਟਰ ਦਿਵਸ ਦੇ ਉੱਤੇ ਜਿਹੜਾ ਹੈ ਬੱਚਿਆਂ ਨੇ ਪ੍ਰਣ ਚੱਕਿਆ ਕਿ ਉਹ ਆਪਣੀਆਂ ਵੋਟਾਂ ਬਣਾਉਣਗੇ।